ਖਬਰ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਪੈਂਦੇ ਪਿੰਡ ਮਰਨਾਈਆਂ ਤੋਂ ਹੈ, ਜਿੱਥੇ ਕਿ ਪਿੰਡ ਮਰਨਾਈਆਂ ਅਤੇ ਅੱਤੋਵਾਲ ਦੇ ਵਸੀਮੇ ਤੇ ਸਥਿਤ ਸ਼ਿਵ ਮੰਦਰ ਨੂੰ ਲੈ ਕੇ ਪਿੰਡ ਮਰਨਾਈਆਂ ਅਤੇ ਅੱਤੋਵਾਲ ਦੀਆਂ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਤੇ ਦੋਹਾਂ ਵੱਲੋਂ ਇੱਕ ਦੂਸਰੇ ਤੇ ਕਈ ਤਰ੍ਹਾਂ ਦੇ ਦੋਸ਼ ਵੀ ਲਗਾਏ ਗਏ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚਿਆ। ਜਾਣਕਾਰੀ ਦਿੰਦਿਆਂ ਮੰਦਰ ਦੀ ਪ੍ਰਧਾਨ ਅਮਰਜੀਤ ਕੌਰ ਨੇ ਦੱਸਿਆ ਕਿ ਇਹ ਮੰਦਰ ਕਈ ਸਾਲ ਪੁਰਾਣਾ ਮੰਦਰ ਹੈ ਤੇ ਇਸ ਮੰਦਰ ਵਿੱਚ ਬਾਬਾ ਲਕਸ਼ਮਣ ਗਿਰੀ ਜੀ ਨੇ ਤਪੱਸਿਆ ਕੀਤੀ ਹੋਈ ਹੈ ਤੇ ਇਸ ਦੀ ਦੇਖਭਾਲ ਪਿੰਡ ਮਰਨਾਈਆਂ ਦੀ ਸੰਗਤ ਅਤੇ ਪਿੰਡ ਅੱਤੋਵਾਲ ਦੇ ਰਹਿਣ ਵਾਲੇ ਇੱਕ ਪੁਲਿਸ ਮੁਲਾਜ਼ਮ ਦਵਿੰਦਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਮੰਦਰ 'ਚ ਜੋ ਵੀ ਪੁਜਾਰੀ ਰੱਖਿਆ ਜਾਂਦਾ ਹੈ, ਉਸ ਨੂੰ ਕੁਝ ਸਮੇਂ ਬਾਅਦ ਹੀ ਦਵਿੰਦਰ ਸਿੰਘ ਵੱਲੋਂ ਭਜਾ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਸੰਗਤ ਨੂੰ ਕੋਈ ਠੋਸ ਕਾਰਨ ਵੀ ਨਹੀਂ ਦੱਸਿਆ ਜਾਂਦਾ। ਉਨ੍ਹਾਂ ਨਾਲ ਹੀ ਦੋਸ਼ ਲਗਾਇਆ ਕਿ ਬੀਤੇ ਦਿਨੀ ਦਵਿੰਦਰ ਸਿੰਘ ਮੰਦਰ ਵਿਖੇ ਕੁਝ ਨਿਹੰਗ ਸਿੰਘਾਂ ਨੂੰ ਵੀ ਲੈ ਕੇ ਆਇਆ ਸੀ, ਜਿਨ੍ਹਾਂ ਨੇ ਮੰਦਰ ਵਿੱਚ ਮੌਜੂਦ ਬੀਬੀਆਂ ਨਾਲ ਬਦਸਲੂਕੀ ਵੀ ਕੀਤੀ ਤੇ ਕਈ ਪ੍ਰਕਾਰ ਦੇ ਅਪਸ਼ਬਦ ਵੀ ਬੋਲੇ।
ਹਾਂਜੀ, ਉਹ ਅੱਤਵਾਲ ਦੇ ਹੈ। ਜਿੱਦਾਂ ਕਿ ਇਹ ਜਗ੍ਹਾ ਜਿਹੜੀ ਹੈਗੀ ਆ, ਉਹ ਪਿੰਡ ਮਰਨਾਈਆਂ ਤੇ ਅੱਤਵਾਲ ਦੀ ਹੱਦ ਦੇ ਵਿੱਚ ਪੈਂਦੀ ਹੈ, ਪਿੰਜੂਆਣਾ ਜਗ੍ਹਾ ਹੈ ਸ਼ਿਵ ਮੰਦਿਰ। ਤੇ ਉਹ ਜੋ ਅੱਤਵਾਲ ਦੇ ਹੈਗੇ ਆ ਉਹ ਜ- ਪੁਲਿਸ ਮੁਲਾਜ਼ਮ, ਉਹ ਵੀ ਇੱਥੇ ਸੇਵਾਦਾਰ ਹੀ ਸੀਗੇ ਇੱਕ ਤਰ੍ਹਾਂ, ਪਰ ਉਹਨਾਂ ਨੂੰ ਸਾਡੇ ਹੀ ਸੰਗਤਾਂ ਨੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਕਿ ਤੁਸੀਂ ਭਾਜੀ ਸਾਰਾ ਕੁਝ ਦੇਖਦੇ ਆ, ਤੁਸੀਂ ਕਰੋ। ਤੇ ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ, ਮਰਨਾਈਆਂ ਪਿੰਡ ਵਾਲੇ ਕੁਝ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ, ਇਸ ਕਰਕੇ ਉਹ ਇਸ ਚੀਜ਼ ਦਾ ਫਾਇਦਾ ਚੱਕ ਗਏ ਕਿ ਉਹ ਆਪਣੀ ਪ੍ਰਧਾਨਗੀ ਨੂੰ ਇੱਥੇ ਪ੍ਰਧਾਨਗੀ ਇੱਥੇ ਬਹੁਤ ਚਲਾਈ ਉਹਨਾਂ ਨੇ।
ਹੁਣ ਜਿਹੜੇ
ਉਹ ਜੀ ਇਕੱਤੀ ਅਗਸਤ ਦੀ ਗੱਲ ਹੈਗੀ ਆ। ਇਕੱਤੀ ਅਗਸਤ ਦੀ ਇਸ ਤਰ੍ਹਾਂ ਗੱਲ ਹੋਈ ਸੀ ਕਿ ਸਾਡੀ ਮੀਟਿੰਗ ਸੀ ਪਹਿਲਾਂ, ਜੋ ਵੀ ਉਹਨਾਂ ਨੇ ਰੌਲਾ ਪਾਇਆ ਸੀਗਾ ਕਿ ਸਾਨੂੰ ਸੰਤਾਂ ਦੇ ਨਾਲ ਕੋਈ ਇਸ਼ੂ ਸੀ ਉਹਨਾਂ ਦੇ, ਜਿਹੜੇ ਕਿ ਇਸ਼ੂ ਬਿਲਕੁਲ ਗਲਤ ਸੀਗੇ, ਕੋਈ ਸਾਬਤ ਨਹੀਂ ਹੋਇਆ ਸੀ ਗੱਲ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਮੀਟਿੰਗ ਫਿਕਸ ਕਰੋ ਤੇ ਇੱਥੇ ਆ ਕੇ ਫੈਸਲਾ ਕਰਦੇ ਹਾਂ ਆਪਾਂ, ਤੁਸੀਂ ਜੋ ਵੀ ਤੁਹਾਨੂੰ ਪ੍ਰੋਬਲਮਸ ਹੈ, ਜੋ ਵੀ ਕੋਈ ਤੁਹਾਨੂੰ ਡਾਊਟ ਹੈ, ਡਾਊਟ ਕਲੀਅਰ ਕਰਦੇ ਹਾਂ ਆਪਾਂ। ਪਰ ਉਹਨਾਂ ਨੇ ਸਾਨੂੰ ਬਿਨਾਂ ਇਨਫੋਰਮ ਕੀਤੇ ਹੀ ਦੋ ਦਿਨ ਪਹਿਲਾਂ ਹੀ ਨਿਹੰਗ ਸਿੰਘਾਂ ਨੂੰ ਬੁਲਾ ਕੇ ਇੱਥੇ ਧਾਵਾ ਕਰ ਧਾਵਾ ਬੋਲ ਦਿੱਤਾ, ਧਮਕੀਆਂ ਵਾਲਾ ਮਾਹੌਲ ਬਣਾ ਦਿੱਤਾ। ਸਾਡੀ ਬੀਬੀਆਂ ਸੀ ਸਾਰੀਆਂ ਬੈਠੀਆਂ, ਸੰਗਤਾਂ ਵਿੱਚ ਬੀਬੀਆਂ ਸੀ ਅਸੀਂ, ਸਾਨੂੰ ਡਰਾਇਆ ਧਮਕਾਇਆ ਗਿਆ ਕਿ ਤੁਸੀਂ ਬੋਲਣ ਬਿਲਕੁਲ ਨਹੀਂ ਬੋਲ ਸਕਦੀਆਂ। ਤੇ ਅਸੀਂ ਜਦੋਂ ਬੋਲਣ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਤੁਸੀਂ ਤੁਸੀਂ ਕਿੱਦਾਂ ਬੋਲਦੇ, ਇੰਨਾ ਕੁਝ ਕਰੀ ਜਾ ਰਹੇ ਆ, ਤੇ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਸਿਰਫ ਸਾਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਨੂੰ ਸੋਧ ਦੇਵਾਂਗੇ। ਦੋ ਵਾਰੀ ਅਸੀਂ ਮੀਟਿੰਗ ਰੱਖੀ ਸੀ ਕਿ ਅਸੀਂ ਤੁਸੀਂ ਮਸਲਾ ਕਲੀਅਰ ਕਰਨਾ ਹੈ ਤੇ ਤੁਸੀਂ ਮੀਟਿੰਗ ਫਿਕਸ ਕਰੋ, ਮੈਂਬਰ ਬੁਲਾਓ ਦੋਨੋਂ ਪਿੰਡਾਂ ਦੇ, ਪਰ ਉਹਨਾਂ ਨੇ ਸਾਨੂੰ ਇੱਧਰ ਮਨਾਈਆਂ ਪਿੰਡ ਵਾਲਿਆਂ ਨੂੰ ਕਿਸੇ ਨੂੰ ਇਨਫੋਰਮ ਨਹੀਂ ਕੀਤਾ। ਜਦਕਿ
ਅੱਤਵਾਲ ਵਾਲੇ ਆਉਂਦੇ ਹੁੰਦੇ ਕਿ ਉਹਨਾਂ ਨੂੰ ਵੀ?
ਉਹਨਾਂ ਦੇ ਨਾਲ ਉਹ ਆਪਣੇ ਉਹਨਾਂ ਦੇ ਨਾਲ ਬਹੁਤ ਸਾਰੇ ਬੰਦੇ ਉਹ ਇਕੱਠੇ ਕਰਕੇ ਲੈ ਆਉਂਦਾ ਆ, ਜਦਕਿ ਇੱਧਰ ਇਨਫੋਰਮ ਨਹੀਂ ਕੀਤਾ ਜਾਂਦਾ ਕਿ ਅਸੀਂ ਮੀਟਿੰਗ ਕਰਨ ਲੱਗੇ ਆ। ਉਸ ਦਿਨ ਇਕੱਤੀ ਅਗਸਤ ਨੂੰ ਵੀ, ਹਾਂਜੀ, ਸ਼ਿਕਾਇਤ ਕੀਤੀ ਅਸੀਂ। ਅਸੀਂ ਐਸਐਸਪੀ ਆਫਿਸ ਸ਼ਿਕਾਇਤ ਕਰਕੇ ਆਏ ਆ।
ਮੰਗ ਕਰਦੇ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਕੋਈ ਵੀ ਧਰਮ ਹੋਵੇ, ਅਸੀਂ ਉਹਨਾਂ ਦਾ ਮਾਣ ਸਤਿਕਾਰ ਕਰਦੇ, ਮੱਥੇ ਟੇਕਦੇ ਹਾਂ ਅਸੀਂ, ਪਰ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਕਿਸੇ ਵੀ ਜਗ੍ਹਾ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਉਧਰ ਦੂਸਰੀ ਧਿਰ ਦੇ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਉੱਪਰ ਲਗਾਏ ਜਾ ਰਹੇ ਦੋਸ਼ ਸਰਾਸਰ ਗਲਤ ਨੇ, ਕਿਉਂਕਿ ਇਸ ਮੰਦਰ ਦੀ ਉਸਾਰੀ ਦਾ ਕੰਮ ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਤੇ ਪੁਜਾਰੀ ਨੂੰ ਭਜਾਉਣ ਦੇ ਸਵਾਲ ਤੇ ਉਹਨਾਂ ਕਿਹਾ ਕਿ ਉਕਤ ਪੁਜਾਰੀ ਵੱਲੋਂ ਆਪਣੀ ਪਹਿਚਾਣ ਨਹੀਂ ਸੀ ਦੱਸੀ ਜਾ ਰਹੀ।
ਅਮ ਬਾਬਾ ਜੀ, ਕੋਈ ਇੱਥੇ ਇਦਾਂ ਦੀ ਅਹ, ਮਾਹੌਲ ਨਹੀਂ ਹੈ। ਜਿਹੜਾ ਸ਼ਿਵ ਮੰਦਿਰ ਪਿੰਜੋਣਾ ਬਾਬਾ ਲక్ష్ਮਣ ਗਿਰੀ ਜੀ ਦਾ ਸਥਾਨ ਆ ਜੀ, ਉੱਥੇ ਦੋ ਹਜ਼ਾਰ ਸੋਲਾਂ ਤੋਂ ਇਹ ਸ਼ਿਵ ਮੰਦਰ ਦੀ ਉਸਾਰੀ ਅਸੀਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਸ਼ੁਰੂ ਕੀਤੀ ਆ। ਇਹ ਲਗਭਗ ਸਾਲ ਦੇ ਵਿੱਚ ਛੇ ਸੱਤਾਂ ਮਹੀਨਿਆਂ ਵਿੱਚ ਇਹ ਪੂਰੀ ਹੋਈ ਆ ਅਤੇ ਉੱਥੇ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ। ਨਿਹੰਗ ਸਿੰਘ ਜਿੱਦਾਂ ਹੋਰ ਸ਼ਰਧਾਲੂ ਸੰਗਤ ਆਉਂਦੀ ਜਾਂਦੀ ਆ, ਇਸ ਤਰ੍ਹਾਂ ਹੀ ਆਉਂਦੇ ਜਾਂਦੇ ਨਿਹੰਗ ਸਿੰਘ ਗਏ ਆ, ਪਰ ਉਹਨਾਂ ਨੇ ਕਿਸੇ ਨੂੰ ਕੋਈ ਵੱਧ ਘੱਟ ਨਹੀਂ ਗੱਲ ਕਹੀ। ਉਸ ਤੋਂ ਪਹਿਲਾਂ ਵੀ ਸਤਾਰਾਂ ਤਰੀਕ ਨੂੰ ਉਹ ਗਏ ਆ, ਜਿਨ੍ਹਾਂ ਨੇ ਇਹ ਅਮਰਜੀਤ ਕੌਰ ਨੇ ਤਾਂ ਲੱਭੇ ਨੇ ਇਹਨਾਂ ਨੂੰ ਸਰੂਪੇ ਪਾਏ ਆ, ਜਿਨ੍ਹਾਂ ਦੀ ਫੋਟੋ ਕੋਲ ਆ ਜੀ।
ਇੱਕ ਹੋਰ ਇਲਜ਼ਾਮ ਲੱਗ ਰਿਹਾ, ਕਹਿੰਦੇ ਪੰਦਰਾਂ ਦਿਨ ਤੋਂ ਬਾਅਦ ਤੁਸੀਂ ਸਿਕੰਦਰ ਨੂੰ ਟਿਕਣ ਨਹੀਂ ਦੇ ਰਹੇ, ਇਹ ਕੀ ਮਾਮਲਾ ਹੈ?
ਇਹ ਜਿਹੜਾ ਜੀ ਲਿਆਂਦਾ ਪੰਡਤ ਲਿਆਂਦਾ, ਬਾਬਾ ਲਿਆਂਦਾ, ਬਾਬਾ ਭੁਪਿੰਦਰ ਸਿੰਘ, ਅਸੀਂ ਦਸ ਤਰੀਕ ਨੂੰ ਲਿਆਂਦਾ ਤਾਂ ਸਾਡੇ ਚੌਦਾਂ ਤਰੀਕ ਨੂੰ ਸ਼ਿਵਲਿੰਗ ਸਥਾਪਨਾ ਦਿਵਸ ਸੀ। ਇਸ ਜਿਸ ਦਾ ਅਸੀਂ ਜਿਸ ਨੇ ਸਾਨੂੰ ਆਧਾਰ ਕਾਰਡ ਦਿੱਤਾ, ਉਹਦਾ ਅਸੀਂ ਆਧਾਰ ਕਾਰਡ ਵੈਰੀਫਾਈ ਕੀਤਾ ਛੇਆਂ ਸੱਤਾਂ ਦਿਨਾਂ ਦੇ ਵਿੱਚ ਵਿੱਚ, ਅਤੇ ਜਿੱਥੇ ਇਹ ਟਾਂਡੇ ਰਹਿੰਦਾ ਸੀ ਤਾਂ ਉੱਥੇ ਐਮ ਸੀ ਸਾਹਿਬ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਇਹ ਬੰਦਾ ਸਾਡੇ ਇੱਥੇ ਨਹੀਂ ਰਹਿੰਦਾ। ਇਹਨੂੰ ਜਦੋਂ ਇਹਨੂੰ ਪੁੱਛਿਆ ਗਿਆ, ਇਹ ਕਹਿੰਦਾ ਵੀ ਮੈਂ ਉੱਥੇ ਕਿਰਾਏ 'ਤੇ ਰਿਹਾ। ਇਹਦਾ ਜਦੋਂ ਪਿਛੋਕੜ ਪੁੱਛਿਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ, ਤੇਰਾ ਵਿਆਹ ਹੋਇਆ ਆ, ਤੇਰੀ ਸ਼ਾਦੀ ਹੋਈ ਆ, ਘਰ ਵਾਲੀ ਕਿੱਥੇ ਆ, ਅਤੇ ਜਦੋਂ ਇਹਨੂੰ ਇੰਨੀ ਗੱਲ ਪੁੱਛਦੇ, ਕਹਿੰਦਾ ਮੈਨੂੰ ਕੁਛ ਨਾ ਪੁੱਛੋ, ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ। ਇਸ ਨੇ ਸਾਰੇ ਸਾਡੇ ਲੰਬੜਦਾਰ ਸਾਹਿਬਾਨ ਉਹ ਵੀ ਗਏ ਆ ਪੁੱਛਣ, ਉਹਨਾਂ ਨੂੰ ਵੀ ਨਹੀਂ ਇਸ ਬਾਬੇ ਨੇ ਦੱਸਿਆ ਕੁਛ ਵੀ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ ਆ, ਕਿੱਥੋਂ ਦਾ ਨਹੀਂ ਜੀ। ਅਤੇ ਇਹ ਹੁਣ ਬਾਬੇ ਭੁਪਿੰਦਰ ਸਿੰਘ ਬਾਰੇ ਜਿਹੜਾ ਹੈਗਾ ਆ, ਉਹ ਪਿਛੋਕੜ ਨਹੀਂ ਦੱਸ ਰਹੇ ਵੀ ਮੈਂ ਕਿੱਥੋਂ ਦੇ ਹੈਗੇ ਆ, ਅਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦੇ ਹੈ ਕਿੱਥੋਂ ਦੇ ਨਹੀਂ। ਔਰ ਧਾਗੇ ਤਵੀਤ ਪਾਣੀ ਪੜ੍ਹ ਪੜ੍ਹ ਕੇ ਬੀਬੀਆਂ ਨੂੰ ਦੇ ਰਿਹਾ ਆ। ਉੱਥੇ ਇਹ ਮੰਦਰ ਦੇ ਵਿੱਚ ਮਨ ਇਸ ਤਰ੍ਹਾਂ ਕੰਮ ਨਹੀਂ ਠੀਕ ਲੱਗਦਾ ਚੰਗਾ ਚੱਲਦਾ।